ਜਿਹੜੇ ਲਿਬਰਲਸ ਨੇ, ਉਹਨਾਂ ਨੇ ਇੱਕ ਨਵਾਂ ਜਿਹੜਾ ਇਹ ਬੜਾ ਇਹ ਮਤਲਬ ਕਲਪਨਾ ਕਰਨੀ ਇਹਦੀ ਔਖੀ ਆ ਅਗਲੇ ਇਲੈਕਸ਼ਨ ਦੇ ਵਿੱਚ। ਜਿਹੜੇ ਫਿਲਿਪ ਫੋਰਨੀਅਰ ਨੇ 338canada.com ਦੇ, ਉਹ ਇਸ ਗੱਲਬਾਤ ਦੇ ਉੱਤੇ ਇਹ ਕਹਿ ਰਹੇ ਆ ਔਰ ਉਹਨਾਂ ਨੇ ਇੱਕ ਜਿਹੜਾ ਆਪਣੇ ਇੱਕ ਸਟੈਟਿਸਟੀਕਲ ਮਾਡਲ ਇਲੈਕਟਰਲ ਪ੍ਰੋਜੈਕਸ਼ਨਸ ਦਾ ਬਣਾਇਆ ਉਹਨਾਂ ਨੇ, ਜਿਹੜੀ ਪੋਲਿੰਗ ਦੇ ਬੇਸ ਦੇ ਉੱਤੇ ਜਾਂ ਡੈਮੋਗ੍ਰਾਫਿਕ ਦੇ ਬੇਸ ਦੇ ਉੱਤੇ ਜਾਂ ਜਿਹੜੀ ਇਲੈਕਸ਼ਨ ਹਿਸਟਰੀ ਆ ਉਹਦੀ ਬੇਸ ਦੇ ਉੱਤੇ। ਉਹ ਕਹਿੰਦੇ ਜੇ ਮਤਲਬ ਇਹ ਮੰਨਣਾ ਹੋਵੇ ਕਿ ਹਾਕੀ ਦੀ ਜਿਹੜੀ ਐਨਾਲੋਗੀ ਆ, ਤਾਂ ਇਹ ਇਲੈਕਸ਼ਨ ਤੋਂ ਬਾਅਦ ਅਸਲ ਦੇ ਵਿੱਚ 5-0 ਆ ਸੈਕੰਡ ਪੀਰੀਅਡ ਤੋਂ ਬਾਅਦ। ਸੋ ਗੱਲ ਬੜੀ ਸਾਫ਼ ਆ। ਉਹ ਕਹਿੰਦੇ ਇਹਦਾ ਮਤਲਬ ਹੁਣ ਤੁਹਾਨੂੰ ਕੁਛ ਨਾ ਕੁਛ ਕਰਨਾ ਪਊਗਾ। ਜਿਹੜਾ ਰਿਸਕ ਇਸ ਵੇਲੇ ਇਹ ਆ ਕਿ ਨਵਾਂ ਲੀਡਰ ਜੇ ਲਿਬਰਲ ਪਾਰਟੀ ਚੁਣਦੀ ਆ ਤਾਂ ਕੀ ਉਹਦੇ ਕੋਲੇ ਐਨਫ ਟਾਈਮ ਹੈਗਾ ਸਾਰਾ ਕੁਝ ਠੀਕ ਠਾਕ ਕਰਨ ਦਾ, ਜਾਂ ਇਹ ਹੋਊਗਾ? ਇਹ ਕੋਈ ਨਾਰਮਲ ਇਹ ਹਾਰ, ਹੁਣ ਇਹ ਵੀ ਕਿਹਾ ਜਾ ਸਕਦਾ ਵੀ ਇੱਕ ਬਾਈ ਇਲੈਕਸ਼ਨ ਹੀ ਹਾਰਿਆ, ਐਡੇ ਰੌਲੇ ਰੱਪੇ ਦੀ ਕੀ ਲੋੜ ਆ? ਪੋਲੀਟੀਕਲ ਮਾਹਰ ਕਹਿੰਦੇ it's not a normal defeat, ਇੱਕ ਆਮ ਹਾਰ ਨਹੀਂ ਆ। ਫੋਰਨੀਅਰ ਨੇ ਜਿਹੜੇ, ਉਹਨਾਂ ਨੇ ਇਸ ਬਾਈ ਇਲੈਕਸ਼ਨ ਦੇ ਨਤੀਜਿਆਂ ਤੋਂ ਬਾਅਦ, ਜਿਹੜੇ 338.com ਦੇ ਨੇ, ਉਹਨਾਂ ਨੇ ਇਹ ਗੱਲਬਾਤ ਕਹੀ ਆ। ਇਹ ਕਹਿੰਦੇ ਬਹੁਤ ਇਤਿਹਾਸਕ ਹਾਰ ਆ ਤੇ ਲਿਬਰਲ ਜਿਹੜੇ ਆ, ਇਹਨਾਂ ਨੂੰ ਹੁਣ ਕੋਈ ਹੋਰ ਇਹਨਾਂ ਦਾ ਜਿਹੜਾ ਬੰਦੇ ਬਾਰੇ ਲੱਭਣਾ ਚਾਹੀਦਾ ਜਿਹੜਾ ਇਹਨਾਂ ਦਾ ਬਚਾਅ ਕਰ ਸਕਦਾ ਹੋਵੇ। ਟਰੂਡੋ, ਪਹਿਲਾਂ ਵੀ ਗੱਲਬਾਤ ਚੱਲੀ ਸੀ ਵੀ ਇਹ ਇਲੈਕਸ਼ਨ ਤੋਂ ਹਟ ਜਾਣਗੇ ਜਾਂ ਸੌਰੀ, ਪਾਰਟੀ ਲੀਡਰਸ਼ਿਪ ਤੋਂ ਪਾਸੇ ਹਟ ਜਾਣਗੇ ਐਸੇ ਸਾਲ ਫਰਵਰੀ ਮਹੀਨੇ ਦੇ ਵਿੱਚ, ਵੀ ਨਹੀਂ ਹੋਏ, ਪਰ ਫਿਰ ਜਿਹੜੀ ਗੱਲਬਾਤ ਐਸੇ ਤਰ੍ਹਾਂ ਚੱਲਦੀ ਰਹੀ। ਔਰ ਇਹ ਲਿਬਰਲ ਪਾਰਟੀ ਨੂੰ ਹੁਣ ਇਹ ਕਿਹਾ ਜਾ ਰਿਹਾ, ਜਾਣੀ ਇੱਕ ਕੁਛ ਮਾਹਰ ਇਹ ਕਹਿੰਦੇ ਆ ਕਿ ਇਸ ਵੇਲੇ ਲਿਬਰਲ ਪਾਰਟੀ ਨੂੰ ਉਸ ਜਸਟਨ ਟਰੂਡੋ ਵਰਗਾ ਲੀਡਰ ਚਾਹੀਦਾ ਜਿਹੜਾ ਜਸਟਨ ਟਰੂਡੋ 2011 ਦੇ ਵਿੱਚ ਆਇਆ ਸੀ ਤੇ ਜਿਹੜੇ ਫਿਰ 15 ਦੇ ਵਿੱਚ ਆ ਕੇ ਤੇ ਜਿਹੜੇ ਆਹ ਜਸਟਨ ਟਰੂਡੋ ਨੇ ਜਿੱਤ ਪ੍ਰਾਪਤ ਕੀਤੀ, ਜਿਹੜੇ ਉਹ ਜਸਟਨ ਟਰੂਡੋ ਲੀਡਰ ਸੀ, ਉਦਾਂ ਦਾ ਹੁਣ ਇੱਕ ਹੋਰ ਲੀਡਰ ਚਾਹੀਦਾ। ਪਰ ਕਿਉਂਕਿ ਇਸ ਵੇਲੇ ਸਮਾਂ ਬੜੀ ਤੇਜ਼ੀ ਦੇ ਨਾਲ ਬੀਤ ਰਿਹਾ ਆ, ਲੀਡਰਸ਼ਿਪ ਰੇਸ ਦੇ ਵਿੱਚ ਫੈਡਰਲ ਇਲੈਕਸ਼ਨ ਜਿਹੜੀ ਆ ਉਹ 2025 ਦੀ ਅਕਤੂਬਰ ਦੇ ਵਿੱਚ ਹੋ ਜਾਣੀ ਆ ਤੇ ਜਿਹੜੀ ਹਿਸਟਰੀ ਆ ਉਹ ਡਿਕਟੇਟ ਕਰਦੀ ਆ ਕਿ ਲੀਡਰ ਨੂੰ ਸਵਿਚ ਕਰਨਾ ਵੀ ਜਿੱਤ ਦੀ ਕੋਈ ਗਰੰਟੀ ਨਹੀਂ ਹੁੰਦੀ। 1993 ਦੇ ਵਿੱਚ ਜਦ ਜਿਹੜੇ ਆਪਣੇ ਕਿਮ ਕੈਂਬਲ ਤੇ ਜਿਹੜੇ ਪ੍ਰੋਗਰੈਸਿਵ ਕੰਜ਼ਰਵੇਟਿਵ ਸੀਗੇ, ਜਿਹੜੇ ਵਾਈਪ ਆਊਟ ਹੋ ਗਏ ਸੀ ਮੈਪ ਦੇ ਉੱਤੋਂ, ਸਾਬਕਾ ਪ੍ਰਾਈਮ ਮਿਨਿਸਟਰ ਬ੍ਰਾਇਨ ਮਲਰੋਨੀ, ਉਹਨਾਂ ਨੇ ਜਦੋਂ ਰਿਜ਼ਾਈਨ ਕੀਤਾ ਸੀ, ਬ੍ਰਾਇਨ ਮਲਰੋਨੀ ਦੇ ਰਿਜ਼ਾਈਨ ਤੋਂ ਬਾਅਦ ਜਿਹੜੇ ਲਿਬਰਲਸ ਨੇ, ਇਹਨਾਂ ਨੇ ਟੋਰਾਂਟੋ ਦੀ ਸੇਂਟ ਪੋਲਸ ਵਾਲੀ ਸੀਟ ਕੈਪਚਰ ਕੀਤੀ ਸੀ ਤੇ ਲਗਾਤਾਰ ਇਹਨਾਂ ਦੇ ਕੋਲ ਰਹੀ ਆ ਪਰਸੋਂ ਮੰਗਲਵਾਰ ਤੱਕ, ਕੱਲ੍ਹ ਦਰਅਸਲ ਮੰਗਲਵਾਰ ਤੱਕ, ਪਰਸੋਂ ਜਿਹੜੀ ਰਾਤ ਨੂੰ ਰਿਜ਼ਲਟ ਆਏ ਆ। ਕੰਜ਼ਰਵੇਟਿਵ ਦੇ ਲਈ ਇੱਕ ਜਿਹੜੀ ਆਸ ਇਸ ਵੇਲੇ ਬੱਝ ਗਈ ਆ ਕਿ ਜੇ ਇਹ ਉਦੋਂ ਤੱਕ ਕੋਈ ਵੱਡੀ ਗੜਬੜ ਨਹੀਂ ਕਰਦੇ ਤਾਂ ਜਿਹੜਾ ਆ ਇਹਨਾਂ ਨੂੰ ਜਿਹੜੀ ਜਿੱਤ ਇਹਨਾਂ ਦੇ ਵੱਲੋਂ ਨਜ਼ਰ ਆ ਰਹੀ ਆ ਅਗਲੀ ਫੈਡਰਲ ਇਲੈਕਸ਼ਨ ਦੇ ਵਿੱਚ। ਜਸਟਿਨ ਟਰੂਡੋ ਵੱਲੋਂ ਕੋਈ ਹਿੰਟ ਨਹੀਂ ਆ ਵੀ ਉਹ ਜਾ ਰਹੇ ਆ, ਨਾ ਉਹਨਾਂ ਦੀ ਕੋਈ ਪਲਾਨ ਆ ਇੱਦਾਂ ਦੀ। ਇੱਕ ਤਾਂ ਪੱਤਰਕਾਰ ਨੇ ਇੱਥੋਂ ਤੱਕ ਲਿਖਿਆ ਵੀ ਇਹਨਾਂ ਦੀ ਕੋਈ ਪਲਾਨ ਨਹੀਂ ਆ ਆਪਣੇ ਫਾਦਰਸ ਦੇ ਪਦ ਚਿੰਨ੍ਹਾਂ ਦੇ ਉੱਤੇ ਚੱਲਣ ਦੀ, ਉਹਦੇ ਫੁੱਟ ਸਟੈਪਸ ਦੇ ਉੱਤੇ ਜਾਣ ਦੀ ਵੀ। ਜਿੱਦਾਂ ਕਿਹਾ ਜਾਂਦਾ ਸੀ ਵੀ ਇਹਨਾਂ ਦੇ ਪਿਤਾ ਜਦੋਂ ਇਹਨਾਂ ਨੇ 28 ਫਰਵਰੀ ਨੂੰ ਕਹਿੰਦੇ ਰਾਤ ਨੂੰ ਸੁੱਤੇ ਆ ਤੇ 29 ਤਰੀਕ ਨੂੰ ਉੱਠ ਕੇ ਉਹਨਾਂ ਨੇ ਆਟਵਾ ਦੇ ਵਿੱਚ ਆਪਣਾ ਵਾਕ ਕੀਤਾ ਸਨੋ ਦੇ ਵਿੱਚ, ਤੇ ਉਹਨੂੰ ਵਾਕ ਇਨ ਸਨੋ ਕਹਿੰਦੇ ਸੀ। ਤੇ ਇਹਨਾਂ ਨੇ ਆ ਕੇ ਕਹਿ ਦਿੱਤਾ ਵੀ ਮੈਂ ਲੀਡਰਸ਼ਿਪ ਛੱਡ ਦਿੱਤੀ। ਉੱਦਣ ਇਹਨਾਂ ਨੇ ਡਿਸਾਈਡ ਕਰ ਲਿਆ। ਇਹੀ ਆਸ ਜਸਟਿਨ ਟਰੂਡੋ ਤੋਂ 28 ਫਰਵਰੀ ਐਸ ਨੂੰ ਕੀਤੀ ਜਾਂਦੀ ਸੀ, ਪਰ ਨਹੀਂ ਹੋਈ। ਇੱਕ ਪੱਤਰਕਾਰ ਕਹਿੰਦਾ ਵੀ ਸਾਨੂੰ ਨਹੀਂ ਲੱਗਦਾ ਇਹ ਆਪਣੇ ਪਿਤਾ ਦੇ ਪਦ ਚਿੰਨ੍ਹਾਂ ਦੇ ਉੱਤੇ ਚੱਲ ਕੇ walk in snow or sun or rain ਕੁਛ ਕਰਨਗੇ ਕੋਈ ਆਉਣ ਵਾਲੇ ਨੇੜੇ ਦੇ ਸਮੇਂ ਦੇ ਵਿੱਚ, ਭਾਵੇਂ ਉਹਨਾਂ ਨੇ ਲੀਡਰੀ ਨਹੀਂ ਛੱਡਣੀ। ਡਿਪਟੀ ਪ੍ਰਾਈਮ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਆ, ਉਹਨਾਂ ਨੇ ਵੀ ਮੰਗਲਵਾਰ ਨੂੰ ਕਿਹਾ ਕਿ ਇਹਨਾਂ ਨੂੰ ਸਟੇਅ ਕਰਨਾ ਚਾਹੀਦਾ। ਮਾਰਕ ਮਿਲਰ ਨੇ ਵੀ ਅੱਜ ਕਿਹਾ ਵੀ ਇਹਨਾਂ ਨੂੰ ਸਟੇਅ ਕਰਨਾ ਚਾਹੀਦਾ। ਪਰ ਇਸ ਵੇਲੇ ਜਿਹੜਾ ਇਹ ਰੌਲਾ ਰੱਪਾ ਕਾਫੀ ਜ਼ਿਆਦਾ ਆ ਕਿ ਇਸ ਇਲੈਕਸ਼ਨ ਤੋਂ ਬਾਅਦ ਹੁਣ ਕੀ ਜਸਟਿਨ ਟਰੂਡੋ ਨੂੰ ਪਾਸੇ ਹਟ ਜਾਣਾ ਚਾਹੀਦਾ ਜਾਂ, ਕਿਉਂਕਿ ਜਿਹੜਾ ਪਬਲਿਕ ਓਪੀਨੀਅਨ ਆ ਇੱਕ ਤਰੀਕੇ ਦੇ ਨਾਲ ਜ਼ਿਆਦਾ ਚੇਂਜ ਵੱਲ ਨੂੰ ਗਰੋ ਕਰ ਰਹੀ ਆ, ਜਿਹੜੇ ਨੰਬਰ ਦੱਸ ਰਹੇ ਨੇ, ਜਿਹੜੇ ਅੰਕੜੇ ਦੱਸ ਰਹੇ ਨੇ। ਸੋ ਇਹਨਾਂ ਨੂੰ ਹੁਣ ਸੋਚਣਾ ਪਊਗਾ ਕਿ ਜਸਟਿਨ ਟਰੂਡੋ ਰਹਿੰਦੇ ਆ ਲੀਡਰ, ਹਜੇ ਤੱਕ ਤਾਂ ਕੋਈ ਇੱਦਾਂ ਦਾ ਸਾਈਨ ਨਹੀਂ ਵੀ ਇਹ ਚਲੇ ਜਾਣਗੇ, ਪਰ ਕਿਤੇ ਨਾ ਕਿਤੇ ਇਸ ਹਾਰ ਤੋਂ ਬਾਅਦ ਜਿਹੜੇ ਪੋਲੀਟੀਕਲ ਲੀਡਰ ਆ ਉਹ ਫੇਰ ਇੱਕ ਵਾਰੀ ਰੌਲਾ ਪਾਉਣ ਲੱਗ ਪਏ ਆ ਵੀ ਇੱਦਾਂ ਹੋ ਜਾਣਾ ਚਾਹੀਦਾ। ਤੇ ਜਿਹੜੀ ਹੁਣ ਸਨੈਪ ਇਲੈਕਸ਼ਨ ਆ, ਜਾਣੀ ਸਮੇਂ ਤੋਂ ਪਹਿਲਾਂ ਵੋਟਾਂ ਲਿਬਰਲ ਤੇ ਕਰਾਉਣਾ ਨਹੀਂ ਚਾਹੂਗੀ, ਕਿਉਂਕਿ ਉਹ ਕਰਾਉਣ ਦਾ ਮਤਲਬ ਤੇ ਇਹਨਾਂ ਦੀ ਹਾਰ ਆ। ਅੱਛਾ, ਦੂਜੇ ਪਾਸੇ ਹੋ ਸਕਦਾ NDP ਕਰਾਵੇ, NDP ਤਾਂ ਵੀ ਨਹੀਂ ਚਾਹੁੰਦੀ। ਇਹ ਇੱਕ ਕਾਰਨ ਇਹ ਹੋ ਸਕਦਾ ਵੀ NDP ਕਾਲ ਕਰਦੇ, NDP ਦੇ ਸਪੋਰਟ ਦੇ ਨਾਲ ਹੀ ਸਰਕਾਰ ਚੱਲ ਰਹੀ ਹੈ, NDP ਪਿੱਛੇ ਹਟ ਜੇ ਸਰਕਾਰ ਡਿੱਗ ਜੂਗੀ, ਵੋਟਾਂ ਦੁਬਾਰਾ ਪੈ ਜਾਣਗੀਆਂ। ਪਰ ਜਿਹੜੇ NDP leader Jagveer Singh ਆ, ਉਹਨਾਂ ਦਾ ਵੀ ਵੋਟ ਸ਼ੇਅਰ ਪਿਛਲੇ ਸਮੇਂ ਦੇ ਵਿੱਚ ਜਿਹੜਾ ਡਿੱਗ ਰਿਹਾ ਹੈ ਥੱਲੇ ਆ, ਬਾਈ ਇਲੈਕਸ਼ਨ ਦੇ ਵਿੱਚ ਹੀ 11% ਥੱਲੇ ਚਲੇ ਗਿਆ, 17% ਇਹਨਾਂ ਦਾ ਜਿਹੜਾ 2021 ਦੇ ਵਿੱਚ ਸੀਗਾ। ਸੋ ਕਿਸੇ ਨਾ ਕਿਸੇ ਤਰ੍ਹਾਂ ਦੋਵੇਂ ਹੀ ਨਹੀਂ ਚਾਹਣਗੇ ਵੀ ਜਿਹੜੀ ਸਨੈਪ ਇਲੈਕਸ਼ਨ ਹੋਵੇ, ਪਰ ਫਿਰ ਵੀ ਕਿਤੇ ਨਾ ਕਿਤੇ ਰੌਲਾ ਰੱਪਾ ਇਸ ਵੇਲੇ ਪੈ ਰਿਹਾ ਕਿ ਇਹਦਾ ਕੋਈ ਨਾ ਕੋਈ ਅਸਰ ਜਿਹੜਾ ਹੁਣ ਜ਼ਰੂਰ ਹੋਊਗਾ, ਜਾਂ ਤੇ ਇਹਨਾਂ ਨੂੰ ਇੰਟਰੋਸਪੈਕਟ ਕਰਨਾ ਪਊਗਾ, ਲਿਬਰਲਸ ਨੂੰ ਕੁਛ ਨਾ ਕੁਛ ਪਲਾਨ ਬਦਲਣੇ ਪੈਣਗੇ, ਅਦਰਵਾਈਜ਼ ਹਾਲਤ ਜਿਹੜੀ ਆ ਉਹ ਚਿੰਤਾਜਨਕ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।